ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਇੱਕ ਨਵੇਂ ਐਲਾਨ ਨੇ ਭਾਰਤੀ IT ਉਦਯੋਗ ਨੂੰ ਵੱਡਾ ਝਟਕਾ ਦਿੱਤਾ ਹੈ। 19 ਸਤੰਬਰ ਨੂੰ ਟਰੰਪ ਨੇ ਐਲਾਨ ਕੀਤਾ ਸੀ ਕਿ ਹੁਣ ਹਰ ਨਵੀਂ H-1 ਵੀਜ਼ਾ ਅਰਜ਼ੀ ਉੱਤੇ 1 ਲੱਖ ਡਾਲਰ, ਯਾਨੀ ਕਿ ਲਗਭਗ 83 ਲੱਖ ਰੁਪਏ ਦੀ ਫੀਸ ਲੱਗੇਗੀ। ਇਹ ਕਦਮ ਸਭ ਤੋਂ ਵੱਧ ਭਾਰਤ ਨੂੰ ਪ੍ਰਭਾਵਿਤ ਕਰਦਾ ਹੈ, ਕਿਉਂਕਿ ਪਿਛਲੇ ਸਾਲ ਜਾਰੀ ਕੀਤੇ ਗਏ H-1 ਵੀਜ਼ਿਆਂ ਵਿੱਚੋਂ 71% ਭਾਰਤੀਆਂ ਨੂੰ ਮਿਲੇ ਸੀ। ਇਸ ਐਲਾਨ ਦੇ ਨਾਲ ਭਾਰਤੀ IT ਕੰਪਨੀਆਂ TCS ਅਤੇ ਇਨਫੋਸਿਸ ਸਭ ਤੋਂ ਵੱਧ ਹਿੱਲ ਚੁੱਕੀਆਂ ਨੇ। ਸਿਰਫ ਇੱਕ ਹਫ਼ਤੇ ਦੇ ਵਿੱਚ TCS ਦੇ ਸ਼ੇਅਰ 8.9% ਅਤੇ ਇਨਫੋਸਿਸ ਦੇ 6.1% ਡਿੱਗ ਗਏ। ਪ੍ਰਭਾਵ ਤੋਂ ਅਮਰੀਕੀ ਕੰਪਨੀਆਂ ਵੀ ਬਚ ਨਹੀਂ ਸਕੀਆਂ। Amazon ਦੇ ਸ਼ੇਅਰ 4.9% ਅਤੇ ਮਾਈਕਰੋਸਾਫਟ ਦੇ 1.4% ਘਟ ਚੁੱਕੇ ਨੇ, ਪਰ ਭਾਰਤੀ ਕੰਪਨੀਆਂ ਉੱਤੇ ਝਟਕਾ ਵੱਧ ਭਾਰੀ ਪਿਆ। ਅੰਕੜਿਆਂ ਦੇ ਅਨੁਸਾਰ TCS ਵਿੱਚ H-1B ਕਰਮਚਾਰੀ ਔਸਤਨ 78,000 ਡਾਲਰ ਅਤੇ ਇਨਫੋਸਿਸ ਕਰਮਚਾਰੀ 71,000 ਡਾਲਰ ਸਾਲਾਨਾ ਕਮਾਉਂਦੇ ਨੇ, ਜਦਕਿ Amazon ਤੇ ਮਾਈਕਰੋਸਾਫਟ ਕਰਮਚਾਰੀਆਂ ਦੀ ਔਸਤਨ ਤਨਖਾਹ 1,40,000 ਡਾਲਰ ਤੋਂ ਵੱਧ ਹੈ। ਇਸੇ ਕਰਕੇ 1 ਲੱਖ ਡਾਲਰ ਦੀ ਫੀਸ ਭਾਰਤੀ ਕੰਪਨੀਆਂ ਦੇ ਮੁਨਾਫੇ ਉੱਤੇ ਦੋਹਰਾ ਅਸਰ ਪਾ ਰਹੀ ਹੈ। ਦੂਜੇ ਪਾਸੇ ਸਿਲੀਕਨ ਵੈਲੀ ਦੀਆਂ ਅਮਰੀਕੀ ਕੰਪਨੀਆਂ ਚੁੱਪ ਕਰਕੇ ਬੈਠੀਆਂ ਹੋਈਆਂ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਜੇਕਰ ਇਹ ਉੱਚੀ ਫੀਸ ਭਾਰਤੀ ਕੰਪਨੀਆਂ ਨੂੰ ਵੀਜ਼ਾ ਲਈ ਅਰਜ਼ੀ ਦੇਣ ਤੋਂ ਰੋਕਦੀਆਂ ਨੇ, ਤਾਂ ਅਮਰੀਕੀ ਕੰਪਨੀਆਂ ਦੇ ਹਿੱਸੇ ਵੱਧ ਵੀਜ਼ੇ ਆ ਸਕਦੇ ਨੇ। ਹਾਲਾਂਕਿ ਚੁਣੌਤੀਆਂ ਦੇ ਨਾਲ ਇੱਕ ਸਕਾਰਾਤਮਕ ਪਾਸਾ ਵੀ ਹੈ। ਭਾਰਤੀ IT ਕੰਪਨੀਆਂ ਹੁਣ ਦੇਸ਼ ਦੇ ਅੰਦਰ ਹੋਰ ਲੋਕਾਂ ਨੂੰ ਨੌਕਰੀਆਂ ਤੇ ਰੱਖਣਗੀਆਂ। TCS ਨੇ ਸਪਸ਼ਟ ਕੀਤਾ ਹੈ ਕਿ ਉਹ ਅਮਰੀਕਾ ਵਿੱਚ ਸਥਾਨਕ ਭਰਤੀਆਂ ਵਧਾ ਰਹੀ ਹੈ ਅਤੇ H-1B ਵੀਜ਼ਾ ਉੱਤੇ ਨਿਰਭਰਤਾ ਘਟਾ ਰਹੀ ਹੈ। ਇਸ ਫੈਸਲੇ ਨਾਲ ਵਿਸ਼ਵ ਤਕਨੀਕੀ ਉਦਯੋਗ ਵਿੱਚ ਇੱਕ ਨਵਾਂ ਸੰਤੁਲਨ ਬਣਦਾ ਹੋਇਆ ਦਿਖ ਰਿਹਾ ਹੈ, ਜਿਸ ਦਾ ਕੇਂਦਰ ਹੁਣ ਹੌਲੀ-ਹੌਲੀ ਅਮਰੀਕਾ ਤੋਂ ਵਾਪਸ ਭਾਰਤ ਵੱਲ ਮੁੜ ਸਕਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਇੱਕ ਨਵੇਂ ਐਲਾਨ ਨੇ ਭਾਰਤੀ IT ਉਦਯੋਗ ਨੂੰ ਵੱਡਾ ਝਟਕਾ ਦਿੱਤਾ ਹੈ। 19 ਸਤੰਬਰ ਨੂੰ ਟਰੰਪ ਨੇ ਐਲਾਨ ਕੀਤਾ ਸੀ ਕਿ ਹੁਣ ਹਰ ਨਵੀਂ H-1 ਵੀਜ਼ਾ ਅਰਜ਼ੀ ਉੱਤੇ 1 ਲੱਖ ਡਾਲਰ, ਯਾਨੀ ਕਿ ਲਗਭਗ 83 ਲੱਖ ਰੁਪਏ ਦੀ ਫੀਸ ਲੱਗੇਗੀ। ਇਹ ਕਦਮ ਸਭ ਤੋਂ ਵੱਧ ਭਾਰਤ ਨੂੰ ਪ੍ਰਭਾਵਿਤ ਕਰਦਾ ਹੈ, ਕਿਉਂਕਿ ਪਿਛਲੇ ਸਾਲ ਜਾਰੀ ਕੀਤੇ ਗਏ H-1 ਵੀਜ਼ਿਆਂ ਵਿੱਚੋਂ 71% ਭਾਰਤੀਆਂ ਨੂੰ ਮਿਲੇ ਸੀ। ਇਸ ਐਲਾਨ ਦੇ ਨਾਲ ਭਾਰਤੀ IT ਕੰਪਨੀਆਂ TCS ਅਤੇ ਇਨਫੋਸਿਸ ਸਭ ਤੋਂ ਵੱਧ ਹਿੱਲ ਚੁੱਕੀਆਂ ਨੇ। ਸਿਰਫ ਇੱਕ ਹਫ਼ਤੇ ਦੇ ਵਿੱਚ TCS ਦੇ ਸ਼ੇਅਰ 8.9% ਅਤੇ ਇਨਫੋਸਿਸ ਦੇ 6.1% ਡਿੱਗ ਗਏ। ਪ੍ਰਭਾਵ ਤੋਂ ਅਮਰੀਕੀ ਕੰਪਨੀਆਂ ਵੀ ਬਚ ਨਹੀਂ ਸਕੀਆਂ। Amazon ਦੇ ਸ਼ੇਅਰ 4.9% ਅਤੇ ਮਾਈਕਰੋਸਾਫਟ ਦੇ 1.4% ਘਟ ਚੁੱਕੇ ਨੇ, ਪਰ ਭਾਰਤੀ ਕੰਪਨੀਆਂ ਉੱਤੇ ਝਟਕਾ ਵੱਧ ਭਾਰੀ ਪਿਆ। ਅੰਕੜਿਆਂ ਦੇ ਅਨੁਸਾਰ TCS ਵਿੱਚ H-1B ਕਰਮਚਾਰੀ ਔਸਤਨ $78,000 ਅਤੇ ਇਨਫੋਸਿਸ ਕਰਮਚਾਰੀ $71,000 ਸਾਲਾਨਾ ਕਮਾਉਂਦੇ ਨੇ, ਜਦਕਿ ਐਮਾਜ਼ਨ ਤੇ ਮਾਈਕਰੋਸਾਫਟ ਕਰਮਚਾਰੀਆਂ ਦੀ ਔਸਤਨ ਤਨਖਾਹ $1,40,000 ਤੋਂ ਵੱਧ ਹੈ। ਇਸੇ ਕਰਕੇ 1 ਲੱਖ ਡਾਲਰ ਦੀ ਫੀਸ ਭਾਰਤੀ ਕੰਪਨੀਆਂ ਦੇ ਮੁਨਾਫੇ ਉੱਤੇ ਦੋਹਰਾ ਅਸਰ ਪਾ ਰਹੀ ਹੈ। ਦੂਜੇ ਪਾਸੇ ਸਿਲੀਕਨ ਵੈਲੀ ਦੀਆਂ ਅਮਰੀਕੀ ਕੰਪਨੀਆਂ ਚੁੱਪ ਕਰਕੇ ਬੈਠੀਆਂ ਹੋਈਆਂ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਜੇਕਰ ਇਹ ਉੱਚੀ ਫੀਸ ਭਾਰਤੀ ਕੰਪਨੀਆਂ ਨੂੰ ਵੀਜ਼ਾ ਲਈ ਅਰਜ਼ੀ ਦੇਣ ਤੋਂ ਰੋਕਦੀਆਂ ਨੇ, ਤਾਂ ਅਮਰੀਕੀ ਕੰਪਨੀਆਂ ਦੇ ਹਿੱਸੇ ਵੱਧ ਵੀਜ਼ੇ ਆ ਸਕਦੇ ਨੇ। ਹਾਲਾਂਕਿ ਚੁਣੌਤੀਆਂ ਦੇ ਨਾਲ ਇੱਕ ਸਕਾਰਾਤਮਕ ਪਾਸਾ ਵੀ ਹੈ। ਭਾਰਤੀ IT ਕੰਪਨੀਆਂ ਹੁਣ ਦੇਸ਼ ਦੇ ਅੰਦਰ ਹੋਰ ਲੋਕਾਂ ਨੂੰ ਨੌਕਰੀਆਂ ਤੇ ਰੱਖਣਗੀਆਂ। TCS ਨੇ ਸਪਸ਼ਟ ਕੀਤਾ ਹੈ ਕਿ ਉਹ ਅਮਰੀਕਾ ਵਿੱਚ ਸਥਾਨਕ ਭਰਤੀਆਂ ਵਧਾ ਰਹੀ ਹੈ ਅਤੇ H-1B ਵੀਜ਼ਾ ਉੱਤੇ ਨਿਰਭਰਤਾ ਘਟਾ ਰਹੀ ਹੈ। ਇਸ ਫੈਸਲੇ ਨਾਲ ਵਿਸ਼ਵ ਤਕਨੀਕੀ ਉਦਯੋਗ ਵਿੱਚ ਇੱਕ ਨਵਾਂ ਸੰਤੁਲਨ ਬਣਦਾ ਹੋਇਆ ਦਿਖ ਰਿਹਾ ਹੈ, ਜਿਸ ਦਾ ਕੇਂਦਰ ਹੁਣ ਹੌਲੀ-ਹੌਲੀ ਅਮਰੀਕਾ ਤੋਂ ਵਾਪਸ ਭਾਰਤ ਵੱਲ ਮੁੜ ਸਕਦਾ ਹੈ।